ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਊਤਮ ਜਨਮੁ ਸੁਥਾਨਿ ਹੈ ਵਾਸਾ। ਸਤਿਗੁਰ ਸੇਵਹਿ ਘਰ ਮਹਿ ਉਦਾਸਾ। ਹਰਿ ਰੰਗ ਰਹੈ ਸਦਾ ਰੰਗ ਰਾਤੇ, ਹਰਿ ਰਸ ਮਨ ਤ੍ਰਿਪਤਾਵਣਿਆ। ਹਉ ਵਾਰੀ ਜਿਉ ਵਾਰੀ, ਪੜਿ ਬੁਝਿ ਮਨ ਵਸਾਵਣਿਆ। ਗੁਰਮੁਖ ਪੜੈ ਹਰਿ ਨਾਮ ਸਲਾਹੇ, ਦਰ ਸੱਚਾ ਸੋਭਾ ਪਾਵਣਿਆ। ਰਹਾਉ। ਅਲਖ ਅਭੇਉ ਹਰਿ ਰਹਿਆ ਸਮਾਇ, ਉਪਾਇ ਨ ਕੀਤੀ ਪਾਇਆ ਜਾਇ। ਕਿਰਪਾ ਕਰੇ ਤਾਂ ਸਤਿਗੁਰ ਭੇਟੈ, ਨਦਰੀ ਮੇਲ ਮਿਲਾਵਣਿਆ। ਦੂਜੈ ਭਾਇ ਪੜੇ ਨਹੀਂ ਬੂਝੈ, ਤ੍ਰਿਬਿਧ ਮਾਇਆ ਕਾਰਣ ਲੂਝੈ। ਤ੍ਰਿਬਿਧ ਬੰਧਨ ਤੂਟੈ ਗੁਰ ਸ਼ਬਦੀ, ਗੁਰ ਸ਼ਬਦੀ ਮੁਕਤ ਕਰਾਵਣਿਆ। ਏ ਮਨ ਚੰਚਲ ਵਸ ਨਾ ਆਵੈ, ਦੁਬਿਧਾ ਲਾਗੇ ਦਹ ਦਿਸ ਧਾਵੈ। ਬਿਖ ਕਾ ਕੀੜਾ ਬਿਖ ਮੈ ਰਾਤਾ, ਬਿਖ ਹੀ ਮਾਹੇ ਪਚਾਵਣਿਆ। ਹਉ ਹਉ ਕਰੇ ਤੈਂ ਆਪ ਜਣਾਏ, ਬਹੁ ਕਰਮ ਕਰੇ ਕਿਛ ਥਾਇ ਨ ਪਾਏ। ਤੁਝ ਤੇ ਬਾਹਰ ਕਿਛੂ ਨ ਹੋਵੈ, ਬਖਸ਼ੇ ਸ਼ਬਦ ਸੁਹਾਵਣਿਆ। ਉਪਜੈ ਪਚੇ ਹਰਿ ਬੂਝੇ ਨਾਹੀ, ਅਨਦਿਨ ਦੂਜੈ ਭਾਇ ਫਿਰਾਈ। ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ। ਪਿਰ ਪਰਦੇਸ ਸਿੰਗਾਰ ਬਣਾਏ, ਮਨਮੁਖ ਅੰਧ ਐਸੇ ਕਰਮ ਕਮਾਏ। ਹਲਤ ਨ ਸੋਭਾ ਪਲਤ ਨ ਢੋਈ, ਬਿਰਥਾ ਜਨਮ ਗਵਾਵਣਿਆ। ਹਰਿ ਕਾ ਨਾਮ ਕਿਨੈ ਬਿਰਲੈ ਜਾਤਾ, ਪੂਰੈ ਗੁਰ ਕੇ ਸ਼ਬਦ ਪਛਾਤਾ।
ਅਨਦਿਨ ਭਗਤ ਕਰੇ ਦਿਨ ਰਾਤੀ, ਸਹਿਜੇ ਹੀ ਸੁਖ ਪਾਵਣਿਆ। ਸਭ ਮਹਿ ਵਰਤੇ ਏਕੋ ਸੋਈ, ਗੁਰਮੁਖ ਬਿਰਲਾ ਬੂਝੇ ਕੋਈ। ਨਾਨਕ ਨਾਮ ਰਤੇ ਜਨ ਸੋਹੈ, ਕਰ ਕਿਰਪਾ ਆਪ ਮਿਲਾਵਣਿਆ। ਸਭ ਮਹਿ ਵਰਤੇ ਏਕੋ ਸੋਈ, ਗੁਰਮੁਖ ਬਿਰਲਾ ਬੂਝੇ ਕੋਈ। ਨਾਨਕ ਨਾਮ ਰਤੇ ਜਨ ਸੋਹੈ, ਕਰ ਕਿਰਪਾ ਆਪ ਮਿਲਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 127 ਦੇ ਉੱਪਰ ਅੰਕਿਤ ਹੈ। ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਹਨ ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਦੇ ਵਿੱਚ। ਹਉ ਵਾਰੀ ਜਿਉ ਵਾਰੀ, ਸਭ ਕਹਿੰਦੇ ਮੈਂ ਸਦਕੇ ਜਾਂਦਾ ਹਾਂ, ਆਪਣੀ ਜਿੰਦ ਵੀ ਕੁਰਬਾਨ ਕਰਦਾ ਹਾਂ, ਜਿਨ੍ਹਾਂ ਨੇ ਪੜ੍ਹ ਬੁੱਝ ਮਨ ਵਸਾਵਣਿਆ। ਜਿਨ੍ਹਾਂ ਨੇ ਪੜ੍ਹਿਆ, ਪੜ੍ਹ ਕੇ ਸਮਝਿਆ ਤੇ ਸਮਝ ਕੇ ਉਹਨੂੰ ਮਨ ਦੇ ਵਿੱਚ ਵਸਾਇਆ। ਕਿਉਂਕਿ ਸਤਿਗੁਰੂ ਪਾਤਸ਼ਾਹ ਦੀ ਬਾਣੀ ਬਖਸ਼ਿਸ਼ ਕਰਦੀ ਹੈ, ਸਾਡਾ ਜੀਵਨ ਸਫਲ ਤਾਂ ਹੀ ਹੋਣਾ ਹੈ ਜੋ ਅਸੀਂ ਪੜ੍ਹ ਰਹੇ ਹਾਂ, ਜੋ ਅਸੀਂ ਸੁਣ ਰਹੇ ਹਾਂ, ਜਦੋਂ ਅਸੀਂ ਉਹਨੂੰ ਜੀਵਨ ਦੇ ਵਿੱਚ ਕਮਾਵਾਂਗੇ, ਉਹਨੂੰ ਪ੍ਰੈਕਟੀਕਲ ਲੈ ਕੇ ਆਵਾਂਗੇ। ਪੜ੍ਹ ਬੁੱਝ ਮਨ ਵਸਾਵਣ। ਪੜ੍ਹਨ ਵਾਲੇ ਤਾਂ ਬਹੁਤ ਆ ਸੰਸਾਰ ਦੇ ਵਿੱਚ, ਜਿਨ੍ਹਾਂ ਨੇ ਵੇਦ ਪੜ੍ਹੇ ਨਾ, ਉਹਨਾਂ ਨੇ ਡਿਗਰੀਆਂ ਲੈ ਲਈਆਂ, ਦਰਵੇਦੀ, ਤਰਵੇਦੀ, ਚਤੁਰਵੇਦੀ, ਜਿੰਨੇ ਉਹਨਾਂ ਨੇ ਵੇਦ ਪੜ੍ਹੇ ਉਹ ਨਾਲ ਨਾਲ ਡਿਗਰੀਆਂ ਵੀ ਲੈ ਲਈ। ਪਰ ਪੜ੍ਹਿਆ ਸੀ, ਪੜ੍ਹ ਕੇ ਉਹਨੂੰ ਸਮਝ ਵੀ ਲਿਆ, ਪਰ ਉਹਨੂੰ ਮਨ ਦੇ ਵਿੱਚ ਨਹੀਂ ਵਸਾਇਆ। ਸਭ ਕਹਿੰਦੇ ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰ। ਇਹ ਪੜ੍ਹਨ ਤੇ ਸੁਣਨ ਦਾ ਜਿਹੜਾ ਨਤੀਜਾ ਨਿਕਲਣਾ ਸੀ ਨਾ, ਉਹ ਨਹੀਂ ਨਿਕਲਿਆ। ਠੋਕਰਾਂ ਖਾ ਰਹੇ ਹਾਂ ਆਪਾਂ।
ਗੁਰੂ ਸਾਹਿਬ ਕਹਿੰਦੇ ਅੰਧਿਆਰ ਹੈ ਦੀਪਕ ਚਾਹੀਐ। ਜਦੋਂ ਹਨੇਰਾ ਹੁੰਦਾ ਨਾ, ਉਹਦੇ ਵਾਸਤੇ ਸਾਨੂੰ ਰੋਸ਼ਨੀ ਚਾਹੀਦੀ ਹੈ। ਇੱਕ ਵਸਤ ਅਗੋਚਰ ਲਈਐ, ਵਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਉਹਨੇ ਤਾਂ ਸਾਨੂੰ ਸਮਝਾ ਦਿੱਤਾ, ਨਾਲੇ ਵੀ ਆਖਿਆ ਵੀ ਜਿਨ੍ਹਾਂ ਨੇ ਮਨ ਦੇ ਵਿੱਚ ਵਸਾਉਣਾ ਕੀਤਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਤਿਗੁਰੂ ਕਹਿੰਦੇ ਪੜ੍ਹਦੇ ਸਾਰੇ ਪੜ੍ਹਦੇ ਆ, ਸਮਝ ਵੀ ਲੈਂਦੇ ਆ, ਪਰ ਜੇ ਉਹਨੂੰ ਮਨ ਦੇ ਵਿੱਚ ਨਹੀਂ ਵਸਾਇਆ। ਹੁਣ ਜਿਸ ਤਰ੍ਹਾਂ ਲਿਖਿਆ ਹੁੰਦਾ ਨਾ, ਨਸ਼ੇ ਵਾਲੀਆਂ ਚੀਜ਼ਾਂ ਦੇ ਉੱਪਰ ਲਿਖਿਆ ਹੁੰਦਾ ਵੀ ਸਿਹਤ ਵਾਸਤੇ ਹਾਨੀਕਾਰਕ ਹੈ। ਹੁਣ ਬੰਦਾ ਪੜ੍ਹ ਵੀ ਰਿਹਾ ਪਰ ਉਹਨੂੰ ਸਮਝ ਨਹੀਂ ਰਿਹਾ ਨਾ, ਉਹਨੂੰ ਮਨ ਦੇ ਵਿੱਚ ਨਹੀਂ ਵਸਾ ਰਿਹਾ। ਕਿਆ ਪੜ੍ਹੀਏ ਕਿਆ ਗੁਣੀਏ। ਕਬੀਰ ਸਾਹਿਬ ਨੇ ਤਾਂ ਬੜੀ ਸੋਹਣੀ ਗੱਲ ਕਹੀ, ਕਹਿੰਦੇ ਕਬੀਰ ਮਨ ਜਾਣਤ ਸਭ ਬਾਤ, ਪਤਾ ਕਿ ਮੈਂ ਗਲਤ ਕਰ ਰਿਹਾ, ਜਾਣਤ ਹੀ ਔਗਣ ਕਰੇ। ਕਾਏ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਗਿਆਨ ਵੀ ਹੈ, ਸਮਝ ਵੀ ਹੈ, ਪਰ ਖੂਹ ਦੇ ਵਿੱਚ ਡਿੱਗ ਰਿਹਾ। ਅੱਜ ਜਿੰਨਾ ਸ਼ੋਸ਼ਣ ਧਰਮ ਦੇ ਦੁਨੀਆ ਦੇ ਵਿੱਚ ਹੋ ਰਿਹਾ ਨਾ, ਕਿਤੇ ਵੀ ਨਹੀਂ ਹੋ ਰਿਹਾ। ਕਰ ਕਰਕੇ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡਾ ਵਪਾਰ ਕੀਤਾ ਜਾ ਰਿਹਾ। ਉਹ ਫਿਰ ਉਹ ਧਰਮ ਦਾ ਨਾਮ ਲੈ ਕੇ ਪਤਾ ਨਹੀਂ ਕਿਹੜਾ ਚੂਰਨ ਵੇਚੀ ਜਾਂਦੇ, ਦਵਾਈਆਂ ਬਣਾ ਬਣਾ ਕੇ। ਕਿੱਡਾ ਵੱਡਾ ਬਿਜ਼ਨਸ ਦੁਨੀਆ। ਇੱਥੇ ਹਿੰਦੁਸਤਾਨ ਵਿੱਚ ਗੱਲ ਬੜੀ ਪ੍ਰਚਲਿਤ ਹੈ ਵੀ ਇੱਥੇ ਬੇਵਕੂਫ ਬਣਾਉਣ ਵਾਲਾ ਚਾਹੀਦਾ ਤੇ ਬਣਨ ਵਾਲੇ ਤਾਂ ਬਥੇਰੇ ਬੈਠੇ, ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ। ਤੇ ਪਰ ਸਮਝਦਾ ਨਹੀਂ ਹੈ ਉਹਨੂੰ, ਮਨ ਦੇ ਵਿੱਚ ਗੱਲ ਨੂੰ ਸਮਝਣ ਦਾ ਮਨ ਪਤਾ ਸਾਰਾ ਕੁਝ ਹੈ, ਪਰ ਉਹਨੂੰ ਮਨ ਦੇ ਵਿੱਚ ਨਹੀਂ ਵਸਾ ਰਿਹਾ। ਹਉ ਵਾਰੀ ਜਿਉ ਵਾਰੀ ਪੜ ਬੁੱਝ ਮਨ ਵਸਾਵ। ਇਹ ਤਾਂ ਗੁਰਮਤਿ ਦੀ ਸਿਖਰ ਹੈ ਵੀ ਜੋ ਅਸੀਂ ਪੜ੍ਹ ਰਹੇ ਹਾਂ। ਗੁਰੂ ਸਾਹਿਬ ਮਹਾਰਾਜ ਕਹਿੰਦੇ ਐਸਾ ਵੀ ਹੁੰਦਾ ਹੈ, ਪੜ੍ਹਿਆ ਹੋਵੇ ਗੁਣੇਗਾਰ ਤਾਂ ਓਮੀ ਸਾਧ ਨਾ ਮਾਰੀ। ਕਿਉਂਕਿ ਪਰਮਾਤਮਾ ਦਾ ਜਿਹੜਾ ਇਨਸਾਫ ਹੈ ਨਾ, ਉਹ ਬਹੁਤ ਵਧੀਆ ਹੈ। ਇਹ ਨਹੀਂ ਕਿ ਪੜ੍ਹਿਆ ਹੋਇਆ ਗੁਨਾਹ ਕਰੇਗਾ ਤੇ ਓਮੀ ਭਾਵ ਜਿਹਨੂੰ ਊੜਾ ਐੜਾ ਵੀ ਨਹੀਂ ਆਉਂਦਾ ਉਹਨੂੰ ਮਾਰ ਥੋੜ੍ਹੇ ਪੈਣੀ ਹੈ, ਰੱਬ ਨੇ ਤਾਂ ਉਹ ਫੈਸਲਾ ਕਰਨਾ ਹੈ। ਪੜ੍ਹਿਆ ਹੋਵੇ ਗੁਣੇਗਾਰ ਤਾਂ ਓਮੀ ਸਾਧ ਨਾ ਮਾਰੀਏ, ਜਿਹਾ ਘਾਲੇ ਘਾਲਣਾ ਤੇ ਵੇਹੋ ਨਾ ਉਪਚਾਰੀ।
ਪੜ੍ਹਿਆ ਅਤੇ ਓਮੀਆਂ, ਵਿਚਾਰ ਅੱਗੇ ਵਿਚਾਰੀਏ ਮੋਹ ਚੱਲੇ ਸੋ ਅੱਗੇ ਮਾਰੀ। ਤੇ ਜਿੰਨਾ ਪੜ੍ਹਿਆ ਸੀਗਾ ਫਿਰ ਉਹ ਨਾਲ ਆਪਣੇ ਡਿਗਰੀਆਂ ਲਾਉਂਦੇ ਸੀ। ਜਿੱਦਾਂ ਮੈਂ ਕਿਹਾ ਕੋਈ ਬਣ ਗਿਆ ਤਰਵੇਦੀ, ਕੋਈ ਬਣ ਗਿਆ ਚਰਵੇਦੀ, ਚਤੁਰਵੇਦੀ ਬਣ ਗਿਆ। ਭਾਵ ਅਸੀਂ ਇੰਨੇ ਗ੍ਰੰਥ ਪੜ੍ਹੇ ਆ, ਸਤਿਗੁਰੂ ਕਹਿੰਦੇ ਇਹਦੇ ਪੜ੍ਹਨ ਦਾ ਕੀ ਫਾਇਦਾ ਹੈ? ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਤ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲਿਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਹ। ਲਿਖ ਲਿਖ ਪੜ੍ਹਿਆ ਤੇਤਾ ਕਰ, ਜਿੰਨਾ ਪੜ੍ਹ ਗਿਆ ਤੇ ਓਨਾ ਫਿਰ ਲੋਕਾਂ ਨੂੰ ਤੇਤੋ ਤੇਤੋ ਕਰਦਾ ਫਿਰਦਾ। ਸਤਿਗੁਰੂ ਕਹਿੰਦੇ ਭਾਈ ਜਿਹਨੇ ਤੱਕ ਮਨ ਦੇ ਵਿੱਚ ਨਹੀਂ ਵਸਾਇਆ, ਪੜ੍ਹ ਰਿਹਾ ਹੈ ਪਰ ਉਹਨੂੰ ਵਸਾ ਨਹੀਂ ਰਿਹਾ। ਸਤਿਗੁਰੂ ਨੇ ਸੋਝੀ ਦਿੱਤੀ, ਕਹਿੰਦੇ ਗਾਏ ਸੁਣੇ, ਭਾਈ ਗੁਰਦਾਸ ਜੀ, ਗਾਏ ਸੁਣੇ ਆਖੇ ਮੀਚੇ ਪਾਈਏ ਨਾ ਪਰਮ ਪਦ, ਗੁਰ ਉਪਦੇਸ਼ ਜੋ ਲੋ ਨਾ ਕਮਾਈ। ਜਿੰਨ ਤੱਕ ਗੁਰੂ ਦੇ ਉਪਦੇਸ਼ ਨੂੰ ਨਹੀਂ ਕਮਾਇਆ। ਹਾਂ, ਗੁਰਦੁਆਰੇ ਬੜਾ ਸੋਹਣਾ ਲੱਗਦਾ, ਮੈਂ ਵੀ ਸਾਖੀ ਸੁਣਾ ਦਿਆਂਗਾ, ਮੈਨੂੰ ਬੜੀ ਸੋਹਣੀ ਲੱਗੇਗੀ। ਭਾਈ 13 13 ਤੋਲਣਾ ਚਾਹੀਦਾ। ਗੁਰੂ ਨਾਨਕ ਨੇ 13 13 ਤੋਲਿਆ, ਪਰ ਦੁਕਾਨ ਤੇ ਕੌਣ ਸਿਖਾਏਗਾ, ਇਮਾਨਦਾਰੀ ਕੌਣ ਸਿਖਾਏਗਾ? ਉੱਥੇ ਕਹਿੰਦਾ ਕਿਹੜਾ ਰੱਬ ਦੇਖਦਾ। ਉੱਥੇ ਤਾਂ ਫਿਰ ਜਿਹੜਾ ਆਇਆ ਤੇ ਫਿਰ ਉਹਦਾ ਭੋਗ ਪਾਈ ਦਿੱਤਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨਹੀਂ, ਉਹ ਰੱਬ ਪਰਮੇਸ਼ਰ ਸਭ ਕੁਝ ਦੇਖ ਰਿਹਾ, ਜੋ ਤੂੰ ਲਿਖ ਰਿਹਾ ਨਾ ਉਹ ਸਭ ਪੜ੍ਹ ਰਿਹਾ, ਨਾ ਵੀ ਲਿਖੇਗਾ ਤਾਂ ਵੀ ਪੜ੍ਹੇਗਾ, ਉਹਦੇ ਹੱਥ ਵਿੱਚ ਕਲਮ ਹੈ। ਗੁਰੂ ਸਾਹਿਬ ਕਹਿੰਦੇ ਭਾਈ ਇਹਨੂੰ ਮਨ ਦੇ ਵਿੱਚ ਵਸਾਓ, ਜੋ ਤੁਸੀਂ ਪੜ੍ਹ ਰਹੇ ਹੋ ਨਾ ਇਹਨੂੰ ਮਨ ਦੇ ਵਿੱਚ ਵਸਾਓ। ਹਉ ਵਾਰੀ ਜਿਉ ਵਾਰੀ ਪੜ੍ਹ ਬੁੱਝ ਮਨ ਵਸਾਵਣਿਆ। ਹੁਣ ਕੀ ਹੁੰਦਾ ਵੀ ਜਿੱਥੇ ਲਿਖਿਆ ਹੁੰਦਾ ਵੀ ਇੱਥੇ ਆ ਕੰਮ ਨਹੀਂ ਕਰਨਾ, ਉੱਥੇ ਬੰਦਾ ਜ਼ਰੂਰ ਕਰੇ। ਜਾਂ ਖਾਸ ਕਰਕੇ ਸਾਡੇ ਦੇਸ਼ ਦੇ ਲੋਕਾਂ ਦੀ ਇਹ ਹਾਲਤ ਹੈ, ਗੁਰਦੁਆਰੇ ਸਫਾਈ ਕਰਨੀ ਆ ਕੇ ਗੰਦ ਪਾਉਣਾ, ਵੀ ਜਿੱਥੇ ਲਿਖਿਆ ਹੋਵੇ ਨਾ ਸਫਾਈ ਕਰਨੀ ਉੱਥੇ ਜ਼ਰੂਰ ਬੰਦਾ ਗੰਦ ਪਾਏਗਾ। ਤੇ ਸਾਨੂੰ ਜੀਵਨ ਦੇ ਵਿੱਚ ਪੜ੍ਹ ਕੇ ਉਹਨੂੰ ਪੜ੍ਹ ਲਿਆ, ਸਮਝ ਲਿਆ, ਪਰ ਉਹਨੂੰ ਅਮਲ ਦੇ ਵਿੱਚ ਨਹੀਂ ਲਿਆਂਦਾ। ਸਤਿਗੁਰੂ ਕਹਿੰਦੇ ਪੜ੍ਹ ਤਾਂ ਰਿਹਾ ਹੈ, ਹਉ ਵਾਰੀ ਜਿਉ ਵਾਰੀ ਪੜ੍ਹ ਬੁੱਝ ਮਨ ਵਸਾਵਣਿਆ, ਜਿਹਨਾਂ ਨੇ ਮਨ ਦੇ ਵਿੱਚ ਵਸਾਇਆ, ਗੁਰਮੁਖ ਪੜ੍ਹੇ ਹਰ ਨਾਮ ਸਲਾਹੇ, ਜਿਹੜੇ ਗੁਰੂ ਦੇ ਸਨਮੁਖ ਹੋ ਕੇ ਪੜ੍ਹੇ ਆ ਉਹ ਪਰਮੇਸ਼ਰ ਦੇ ਨਾਮ ਨੂੰ ਸਲਾਹੁੰਦੇ ਆ। ਦਰ ਸੱਚੇ ਸੋਭਾ ਪਾਵਣਿਆ, ਉਹ ਪਰਮੇਸ਼ਰ ਦੇ ਦਰ ਤੇ ਸੋਭਾ ਪ੍ਰਾਪਤ ਕਰਦੇ ਆ। ਰਹਾਉ। ਪਹਿਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਊਤਮ ਜਨਮ ਸੁਥਾਨ ਹੈ ਬਾਸਾ। ਇੱਕ ਤਾਂ ਥਾਨ ਹੁੰਦਾ ਨਾ ਜਿਹਨੂੰ ਆਪਾਂ ਜਗ੍ਹਾ ਕਹਿੰਦੇ ਆ, ਇੱਥੇ ਗੁਰੂ ਸਾਹਿਬ ਕਹਿੰਦੇ ਸੁਥਾਨ। ਹੁਣ ਸੁਥਾਨ ਕਿਹੜਾ, ਸ੍ਰੇਸ਼ਟ ਥਾਂ ਕਿਹੜਾ ਹੈ? ਜਿੱਥੇ ਤੁਸੀਂ ਬੈਠੇ ਹੋ, ਗੁਰੂ ਕੀ ਸੰਗਤ।
ਇੱਥੇ ਬੈਠਣ ਦੇ ਨਾਲ ਜਨਮ ਵੀ ਸ੍ਰੇਸ਼ਟ ਹੋ ਜਾਏਗਾ। ਊਤਮ ਜਨਮੁ ਸੁਥਾਨਿ ਹੈ ਵਾਸਾ। ਜਿਹਦਾ ਸੰਗਤ ਵਿੱਚ ਵਾਸਾ ਹੈ ਨਾ, ਉਹਦਾ ਜਨਮ ਵੀ ਸ੍ਰੇਸ਼ਟ ਹੈ। ਊਤਮ ਜਨਮੁ ਸੁਥਾਨਿ ਹੈ ਵਾਸਾ। ਪਰ ਕਦੋਂ? ਜਦੋਂ ਮਨ ਦੇ ਵਿੱਚ ਵਸਾਏਗਾ। ਸਤਿਗੁਰ ਸੇਵਾ, ਹੁਣ ਸਤਿਗੁਰ ਦੀ ਸੇਵਾ ਕੀ ਕਰਾਂਗੇ? ਉਹਦੀ ਆਰਾਧਨਾ ਕਰਨੀ। ਘਰ ਮਾਹੇ ਉਦਾਸਾ, ਘਰ ਦੇ ਵਿੱਚ ਗ੍ਰਸਤ ਵਿੱਚ ਰਹਿੰਦਿਆਂ ਹੀ ਉਪਰਾਮ ਰਹਿੰਦਾ ਹੈ, ਕੋਈ ਜੰਗਲਾਂ ਵਿੱਚ ਨਹੀਂ ਜਾ ਰਿਹਾ। ਹਰ ਰੰਗ ਰਹੇ, ਪਰਮੇਸ਼ਰ ਦੇ ਰੰਗ ਵਿੱਚ ਰਹਿੰਦਾ ਹੈ। ਸਦਾ ਰੰਗ ਰਾਤੇ, ਉਹਦੇ ਰੰਗ ਵਿੱਚ ਰਤਿਆ ਰਹਿੰਦਾ ਹੈ। ਹਰ ਰਸ ਮਨ ਤ੍ਰਿਪਤਾਵਣਿਆ, ਜਦੋਂ ਹਰੀ ਦਾ ਰਸ ਪ੍ਰਾਪਤ ਕਰਦਾ ਉਹਦਾ ਮਨ ਤ੍ਰਿਪਤ ਹੋ ਜਾਂਦਾ। ਹਉ ਵਾਰੀ ਜਿਉ ਵਾਰੀ ਪੜ ਬੁੱਝ ਮਨ ਵਸਾਵਣਿਆ। ਗੁਰਮੁਖ ਪੜੇ ਹਰ ਨਾਮ ਸਲਾਹੇ, ਦਰ ਸੱਚੇ ਸੋਭਾ ਪਾਵਣਿਆ। ਰਹਾਉ। ਅਲਖ ਅਭਿਓ ਹਰ ਰਿਹਾ ਸਮਾਏ, ਉਹ ਲਖਿਆ ਨਹੀਂ ਜਾ ਸਕਦਾ। ਅਭਿਓ ਮਤਲਬ ਉਹਦਾ ਕੋਈ ਭੇਦ ਨਹੀਂ ਪਾ ਸਕਦੇ, ਕਿਉਂਕਿ ਉਹ ਸਾਰਿਆਂ ਦੇ ਵਿੱਚ ਲੀਨ ਹੈ। ਆਪਾਂ ਲਿਖਣ ਜਾਵਾਂਗੇ ਨਹੀਂ ਲਿਖ ਸਕਦੇ। ਅਲਖ ਅਭਿਓ ਹਰ ਰਿਹਾ ਸਮਾਏ, ਉਪਾਇ ਨਾ ਕੀਤੀ ਪਾਇਆ ਜਾਏ। ਹੋਰ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਉਪਾਅ ਦੇ ਨਾਲ ਨਹੀਂ ਮਿਲਦਾ, ਉਹ ਰੱਬ ਦੀ ਭਗਤੀ ਕਰਕੇ ਮਿਲਦਾ। ਕਿਰਪਾ ਕਰੇ ਤਾਂ ਸਤਿਗੁਰ ਭੇਟੇ, ਜਿਨ੍ਹਾਂ ਦੇ ਉੱਪਰ ਕਿਰਪਾ ਕਰਦੇ ਉਹਨਾਂ ਸਤਿਗੁਰ ਦਾ ਮਿਲਾਪ ਹੁੰਦਾ ਹੈ। ਨਦਰੀ ਮੇਲ ਮਿਲਾਵਣਿਆ, ਦੂਜੇ ਭਾਏ ਪੜੇ ਨਹੀਂ ਬੂਝੇ। ਹੁਣ ਕੱਲ੍ਹ ਵੀ ਬੇਨਤੀ ਕੀਤੀ ਸੀ, ਦੋ ਤਰ੍ਹਾਂ ਦਾ ਪ੍ਰੇਮ ਹੈ, ਇੱਕ ਪ੍ਰਮਾਤਮਾ ਦਾ ਪ੍ਰੇਮ ਤੇ ਇੱਕ ਮਾਇਆ ਦਾ ਪ੍ਰੇਮ। ਦੂਜਾ ਭਾਏ ਮਤਲਬ ਰੱਬ ਨੂੰ ਛੱਡ ਕੇ ਜਿਹੜਾ ਪ੍ਰੇਮ ਹੈ ਮਾਇਆ ਦਾ। ਦੂਜਾ ਭਾਏ ਪੜੇ ਨਹੀਂ ਬੂਝੇ, ਪੜ੍ਹ ਰਿਹਾ ਪਰ ਸਮਝ ਨਹੀਂ ਰਿਹਾ। ਤ੍ਰਿਬਦ ਮਾਇਆ ਕਾਰਨ ਲੂਝੇ, ਇਹ ਤਿੰਨ ਤਰ੍ਹਾਂ ਦੀ ਜਿਹੜੀ ਮਾਇਆ ਹੈ ਇਹਦੇ ਵਿੱਚ ਲੁੱਝੀ ਜਾਂਦਾ ਹੈ। ਤ੍ਰਿਬਦ ਬੰਧਨ ਟੂਟੈ ਗੁਰ ਸ਼ਬਦੀ, ਇਹ ਤਿੰਨ ਮਾਇਆ ਦੇ ਬੰਧਨ ਜਿਹੜੇ ਆ ਗੁਰੂ ਸ਼ਬਦ ਦੇ ਨਾਲ ਟੁੱਟਦੇ ਆ। ਗੁਰ ਸ਼ਬਦੀ ਮੁਕਤ ਕਰਾਵਣਿਆ, ਗੁਰੂ ਦੇ ਸ਼ਬਦ ਦੇ ਨਾਲ ਹੀ ਇਹਨਾਂ ਤੋਂ ਅਸੀਂ ਮੁਕਤ ਹੋ ਸਕਦੇ ਹਾਂ। ਇਹ ਮਨ ਚੰਚਲ ਵਸ ਨਾ ਆਵੇ, ਪਰ ਮਨ ਬੜਾ ਚੰਚਲ ਹੈ, ਇਹ ਵਸ ਦੇ ਵਿੱਚ ਨਹੀਂ ਆਉਂਦਾ। ਤੇ ਚੰਚਲਤਾਈ ਦੇ ਨਾਲ ਰੱਬ ਦੀ ਪ੍ਰਾਪਤੀ ਵੀ ਨਹੀਂ ਹੁੰਦੀ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਆ, ਕਹਿੰਦੇ ਭਾਈ ਉਸ ਪਰਮੇਸ਼ਰ ਦੇ ਗੁਣ ਗਾਇਆ ਕਰੋ। ਚਤਰਾਈ ਨਾ ਚਤਰਭੁਜ ਪਾਈਏ, ਚਤਰਾਈ ਦੇ ਨਾਲ ਰੱਬ ਨਹੀਂ ਮਿਲਦਾ। ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੇ ਕੀਤੀ, ਜਿਨ ਠਗੌਲੀ ਪਾਈਆ ਕੁਰਬਾਨ ਕੀਤਾ ਤਿਸੇ ਮਿੱਟੋਂ, ਜਿਨ ਮੋਹ ਮਿੱਠਾ ਲਾਇਆ। ਕਹੇ ਨਾਨਕ ਮਨ ਚੰਚਲ ਚਤਰਾਈ ਕਿਨੇ ਨਾ ਪਾਇਆ। ਇਹ ਮਨ ਚੰਚਲ ਵਸ ਨਾ ਆਵੇ। ਮਨ ਕੀ ਕਰਦਾ ਹੈ? ਦੁਬਦਾ ਲਾਗੇ ਦਹ ਦਿਸ ਧਾਵੈ। ਦੁਬਦਾ ਵਿੱਚ ਲੱਗਿਆ ਹੋਇਆ, ਦੋ ਚਿੱਤੀ ਦੇ ਵਿੱਚ ਹੈ ਵੀ ਲੋਕੀ ਵੀ ਖੁਸ਼ ਹੋ ਜਾਣ ਤੇ ਗੁਰੂ ਵੀ ਖੁਸ਼ ਹੋ ਜਾਏ, ਤੇ ਉੱਦਾਂ ਨਹੀਂ ਹੋ ਸਕਦਾ। ਤੇ ਉਹਨਾਂ ਨੂੰ ਲੋਕੀ ਪਾਗਲ ਕਹਿੰਦੇ ਆ। ਬੜਾ ਸੋਹਣਾ ਮਸਕੀਨ ਜੀ ਕਿਹਾ ਕਰਦੇ, ਲੋਕੀ ਉਹਨਾਂ ਨੂੰ ਪਾਗਲ ਕਹਿੰਦੇ ਆ ਜਿਹੜੇ ਦਿਮਾਗੀ ਆਪਣੀ ਤਾਕਤ ਸ਼ਕਤੀ ਗਵਾ ਲੈਂਦੇ ਆ। ਉਹਨਾਂ ਨੂੰ ਕੀ ਕਹਿੰਦੇ? ਲਓ ਜੀ ਇਹ ਤਾਂ ਦਰਵੇਸ਼ ਹੈ। ਤੇ ਜਿਹੜੇ ਦਰਵੇਸ਼ ਹੁੰਦੇ ਆ ਉਹਨਾਂ ਨੂੰ ਲੋਕੀ ਪਾਗਲ ਕਹਿੰਦੇ ਆ, ਉਹਨਾਂ ਨੂੰ ਪਾਗਲ ਕਹਿੰਦੇ ਲੋਕ, ਸੰਸਾਰ ਦੇ ਲੋਕ, ਇਹਨੂੰ ਤਾਂ ਪਤਾ ਹੀ ਕੋਈ ਨਹੀਂ, ਇਹਨੂੰ ਸੰਸਾਰ ਦਾ ਕੋਈ ਲੈਣਾ ਦੇਣਾ ਨਹੀਂ। ਗੁਰੂ ਸਾਹਿਬ ਕਹਿੰਦੇ ਭਗਤਾਂ ਤੈ ਸੰਸਾਰੀਆਂ ਜੋੜ ਕਦਿਆਂ। ਜੋੜ ਮਤਲਬ ਇਹ ਨਹੀਂ ਕਿ ਨਫ਼ਰਤ, ਉਹਨਾਂ ਦੀ ਵਿਚਾਰ ਹੀ ਨਹੀਂ ਮਿਲਦੀ। ਤੇ ਜਿਹੜਾ ਆਮ ਬੰਦਾ ਦੁਬਦਾ ਦੇ ਵਿੱਚ ਲੱਗਾ ਹੋਇਆ, ਤੇ ਜਿਹੜਾ ਦੁਬਦਾ ਦੇ ਵਿੱਚ ਕਦੇ ਵੀ ਕੁਛ ਪ੍ਰਾਪਤ ਨਹੀਂ ਕਰ ਸਕਦਾ। ਜਦੋਂ ਆਪਾਂ ਸਾਰਿਆਂ ਨੂੰ ਖੁਸ਼ ਕਰੀਏ ਤੇ ਕੁਛ ਨਹੀਂ ਹੁੰਦਾ। ਜੇ ਆਪਾਂ ਇੱਕ ਨਿਸ਼ਾਨਾ ਬਣਾ ਕੇ ਚੱਲਾਂਗੇ ਤਾਂ ਕੁਝ ਪ੍ਰਾਪਤ ਹੋ ਸਕਦਾ। ਵੇ ਮਨ ਚੰਚਲ ਵਸ ਨਾ ਆਵੇ, ਦੁਬਦਾ ਲਾਗੇ ਦਾਹ ਦਿਸ ਧਾਵੇ। ਬਿਖ ਕਾ ਕੀੜਾ ਬਿਖ ਮਹਿ ਰਾਤਾ। ਬਿਖ ਕਹਿੰਦੇ ਜ਼ਹਿਰ ਨੂੰ, ਮਾਇਆ ਨੂੰ ਬਿਖ ਕਿਹਾ ਗੁਰਬਾਣੀ ਦੇ ਵਿੱਚ। ਕਹਿੰਦੇ ਮਾਇਆ ਦਾ ਕੀੜਾ ਹੈ ਤੇ ਮਾਇਆ ਵਿੱਚ ਹੀ ਰਤਿਆ ਹੋਇਆ, ਗੱਲਾਂ ਵੀ ਮਾਇਆ ਦੀਆਂ ਕਰੇਗਾ। ਬਿਖ ਕਾ ਕੀੜਾ ਬਿਖ ਮੈਂ ਰਾਤਾ, ਬਿਖ ਹੀ ਮਾਹੇ ਪਚਾਵਣਿਆ। ਤੇ ਉਹ ਜ਼ਹਿਰ ਦੇ ਵਿੱਚ ਹੀ ਪਚਿਆ ਰਹਿੰਦਾ ਹੈ। ਹੁਣ ਬੰਦਾ ਹੰਕਾਰ ਕਰਦਾ, ਆਪਾਂ ਕਰ ਲਓ ਜੀ ਸਾਡੇ ਦੋ ਬੱਚੇ, ਸਾਡਾ ਕਾਰੋਬਾਰ, ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ, ਤੇ ਉਹਦੇ ਕੋਲ ਤਾਂ ਕਿੰਨਾ ਕੁਛ ਸੀ। ਉਹਦੀ ਉਦਾਹਰਨ ਗੁਰੂ ਸਾਹਿਬ ਨੇ ਦਿੱਤੀ ਹੈ, ਕਹਿੰਦੇ 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਹੰਕਾਰ ਕਾਹਦਾ? ਕਾਹਦਾ ਕਹਿੰਦੇ ਹੰਕਾਰ ਕਰਦਾ? ਉਹ ਵੀ ਚਲੇ ਗਏ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਬੜੀਆਂ ਡੂੰਘੀਆਂ ਨੀਹਾਂ ਬਣਾਈਆਂ ਵੀ ਬੜੀ ਮਜ਼ਬੂਤ ਬਿਲਡਿੰਗ ਬਣਾਉਣੀ ਹੈ, ਬੜੇ ਮਹਿਲ ਬਣਾਏ ਨਾ। ਜਦੋਂ ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਮਾਰਕੰਡਾ ਰਿਸ਼ੀ ਹੋਇਆ ਇੱਕ, ਸਾਰੀ ਜ਼ਿੰਦਗੀ ਇੱਕ ਕਾਨਿਆਂ ਦੀ ਕੁੱਲੀ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦੇ, ਤੇ ਉਮਰ ਬਹੁਤ ਲੰਬੀ ਸੀ। ਜਾਂਦੇ ਨਾ ਪੰਜਾਬ ਜਾਓ, ਹਰਿਆਣੇ ਵਿੱਚ ਆਉਂਦਾ ਸ਼ਾਹਬਾਦ ਮਾਰਕੰਡਾ, ਉਹਦੇ ਨਾਮ ਤੇ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਮਿਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ ਬਿਨਸ ਜਾਏ ਝੂਠੀ ਦੇਹੀ। ਗੁਰੂ ਸਾਹਿਬ ਕਹਿੰਦੇ ਕਾਹਦੇ ਵਾਸਤੇ ਕਰਦਾ? ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, 12 ਜੋਜਨ ਛਤਰ ਚਲੇ ਥਾ। ਕਿੱਡਾ ਵੱਡਾ ਰਾਜ ਸੀ। 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਸੋਨੇ ਦੀ ਲੰਕਾ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਬਾਹਰ ਹਾਥੀ ਬੰਧੇ ਹੁੰਦੇ ਸੀ, ਜਿੱਦਾਂ ਕਹਿੰਦੇ ਅੱਜ ਸਾਡੇ ਕੋਲ ਗੱਡੀਆਂ ਖੜੀਆਂ, ਲੱਖਾਂ ਦੀਆਂ ਕਰੋੜਾਂ ਦੀਆਂ ਗੱਡੀਆਂ। ਕਹਿੰਦੇ ਭਾਈ ਕਹਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵੇ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ। ਹੇ ਸਤਿਗੁਰੂ, ਮੈਂ ਤਾਂ ਤੇਰੇ ਗੁਣ ਗਾਉਂਦਾ ਹਾਂ। ਇਹ ਨਹੀਂ ਗੁਰੂ ਸਾਹਿਬ ਨੇ ਆਖਿਆ, ਕਿਉਂਕਿ ਜਿਹੜਾ ਬੰਦੇ ਨੂੰ ਸੁੱਖ ਚਾਹੀਦਾ, ਬੰਦਾ ਕਹਿੰਦਾ ਦੁਖੀ ਆ। ਇੱਕ ਬੜੀ ਸੋਹਣੀ ਕਹਾਣੀ ਕਿਸੇ ਨੇ ਲਿਖੀ ਆ। ਇੱਕ ਰਾਜਾ ਸੀ ਤੇ ਬਹੁਤ ਅਮੀਰ ਸੀ, ਪਰ ਦੁਖੀ ਬਹੁਤ ਸੀ। ਜਦੋਂ ਅੰਦਰ ਦੇਖਾਂਗੇ ਨਾ, ਬਹੁਤ ਦੁਖੀ ਆ ਆਪਾਂ। ਬੰਦਾ ਕਹਿੰਦੇ ਪੈਸੇ ਨਾਲ ਸਭ ਕੁਝ, ਪੈਸਾ ਸਭ ਕੁਝ ਨਹੀਂ ਹੈ। ਉਹਨੇ ਆਪਣੀ ਦਿਲ ਦੀ ਜਿਹੜੀ ਪੀੜਾ ਸੀ ਨਾ, ਕਿਸੇ ਫਕੀਰ ਨੂੰ ਦੱਸੀ। ਕਹਿਣ ਲੱਗਾ, ਫਕੀਰ ਸਾਈਂ, ਸਭ ਕੁਝ ਹੈ ਪਰ ਦੁੱਖ ਬੜਾ ਹੈ, ਸ਼ਾਂਤੀ ਕੋਈ ਨਹੀਂ ਹੈ। ਉਹ ਕਹਿਣ ਲੱਗਾ, ਤੇਰੇ ਵਾਸਤੇ ਨਾ ਮੈਨੂੰ ਜੱਗ ਕਰਨਾ ਪਏਗਾ, ਬਹੁਤ ਲੰਬਾ ਤਪ ਕਰਨਾ ਪਏਗਾ, ਉਹਦੇ ਵਾਸਤੇ ਕੀ ਦੇਵੇਗਾ? ਉਹ ਕਹਿਣ ਲੱਗਾ, ਜੋ ਮੰਗੇਗਾ ਦੇਗਾ। ਕਹਿੰਦਾ, ਬਹੁਤ ਵੱਡੀ ਚੀਜ਼ ਮੰਗ ਰਿਹਾ, ਸੁੱਖ ਚਾਹੀਦਾ ਨਾ, ਤੇ ਇਹਦੀ ਕੀਮਤ ਵੀ ਵੱਡੀ ਦੇਣੀ ਪੈਣੀ ਹੈ। ਉਹ ਕਹਿੰਦਾ, ਜੀ ਸਾਰਾ ਰਾਜ ਭਾਗ ਹੀ ਤੈਨੂੰ ਦੇ ਦੇ। ਕਹਿੰਦਾ, ਲਿਖ ਦਿਓ। ਉਹਨਾਂ ਨੇ ਜਿਹੜੇ ਵਕੀਲ ਸਨ, ਜਿਹੜੇ ਉਹਨਾਂ ਵਜ਼ੀਰ ਸਨ, ਸਿਆਣੇ ਸੀ, ਆ ਕੇ ਇਕੱਠੇ ਹੋ ਗਏ, ਕਾਗਜ਼ ਤਿਆਰ ਹੋ ਗਏ। ਰਾਜੇ ਨੇ ਆਖਿਆ ਵੀ ਅੱਜ ਤੋਂ ਮਾਲਕ ਜਿਹੜਾ ਹੈ ਇਹ ਫਕੀਰ ਹੈ, ਇਹ ਮਹਾਂਪੁਰਸ਼ ਹੈ। ਤੇ ਜਦੋਂ ਉਹਨੇ ਲਿਖਾ ਲਿਆ ਨਾ, ਤੇ ਕਹਿਣ ਲੱਗਾ, ਰਾਜਾ ਇਦਾਂ ਕਰ, ਹਲੇ ਨਾ 2 ਸਾਲ ਤੂੰ ਰਾਜ ਕਰ, ਵੈਸੇ ਤਾਂ ਮੇਰੇ ਕੋਲ ਹੀ ਹੈ, ਜਦੋਂ ਮੈਂ ਆ ਗਿਆ ਮੈਂ ਹੀ, ਇਹ ਮੇਰਾ ਹੀ ਸਾਰਾ ਕੁਝ ਹੈ, ਪਰ ਤੂੰ 2 ਸਾਲ ਰਾਜ ਕਰ ਲਾ, ਮੈਂ ਤੇਰੇ ਵਾਸਤੇ ਫਿਰ ਜੰਗਲ ਜਾ ਰਿਹਾ ਤੇ ਮੈਂ ਭਗਤੀ ਕਰਾਂਗਾ ਤੇਰੇ ਵਾਸਤੇ, ਤੈਨੂੰ ਸੁੱਖ ਚਾਹੀਦਾ ਹੈ ਨਾ। 2 ਸਾਲ ਬਾਅਦ ਫਕੀਰ ਵਾਪਸ ਆਉਂਦਾ ਹੈ ਤੇ ਆ ਕੇ ਰਾਜੇ ਨੂੰ ਪੁੱਛਦਾ, ਕੀ ਹਾਲ ਚਾਲ ਹੈ? ਕਹਿੰਦਾ, ਜੀ ਬਹੁਤ ਸੁਖੀ ਹਾਂ। ਕਿਉਂ ਸੁਖੀ ਹਾਂ? ਕਿਉਂਕਿ ਲਿਖ ਦਿੱਤਾ ਸੀ ਨਾ ਸਾਰਾ ਕੁਝ ਲਿਖ ਦਿੱਤਾ ਫਕੀਰ ਦੇ ਨਾਮ ਤੇ। ਗੁਰੂ ਸਾਹਿਬ ਕਹਿੰਦੇ ਘਰ ਹੀ ਉਹਦਾ ਹੈ, ਜੇ ਰੱਬ ਦਾ ਹੀ ਘਰ ਆ ਤੇ ਅਸੀਂ ਕਾਹਦਾ ਦਾਅਵਾ ਕਰਦੇ ਹਾਂ, ਲਿਖ ਦਿਓ। ਗੁਰੂ ਸਾਹਿਬ ਕਹਿੰਦੇ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹਿ। ਜਦੋਂ ਇਹ ਸਮਝ ਲਿਆ ਕਿ ਮੇਰਾ ਕੁਛ ਵੀ ਨਹੀਂ ਹੈ, ਹਾਂ ਪੜ੍ਹਨ ਵਾਸਤੇ ਨਹੀਂ, ਮਨ ਵਿੱਚ ਨਹੀਂ ਵਸਾਇਆ ਨਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਬੜਾ ਸੋਹਣਾ ਲੱਗਦਾ ਸ਼ਬਦ, ਪਰ ਵਸਾਇਆ ਥੋੜ੍ਹੇ ਮਨ ਵਿੱਚ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਉਹਨੂੰ ਸੌਂਪ ਦਿੱਤਾ, ਹੁਣ ਕਹਿੰਦਾ ਮੈਂ ਉਦਣ ਦਾ ਸੁਖੀ ਹਾਂ, ਜੇ ਰਾਜ ਘਟੇਗਾ ਤਾਂ ਵੀ ਫਕੀਰ ਦਾ ਘਟੇਗਾ, ਜੇ ਵਧੇਗਾ ਤਾਂ ਵੀ ਫਕੀਰ ਦਾ, ਮੈਨੂੰ ਕਾਹਦੀ ਫਿਕਰ ਹੈ, ਕਿਉਂਕਿ ਉਹਦਾ ਰਾਜ ਹੈ ਨਾ। ਤੇ ਜੇ ਹੁਣ ਸਾਨੂੰ ਘਾਟਾ ਵੀ ਪਏਗਾ ਰੱਬ ਨੂੰ ਪਏਗਾ ਨਾ, ਜਦੋਂ ਅਸੀਂ ਰੱਬ ਦੇ ਹੀ ਹੋ ਗਏ, ਉਹਨੂੰ ਉਹਦਾ ਹੀ ਸਾਰਾ ਕੁਛ ਹੈ। ਜਦੋਂ ਤੱਕ ਮੈਂ ਕੀਤਾ ਤੇ ਮੈਂ ਤਾਂ ਫਿਰ ਬਹੁਤ ਕੁਛ ਹੁੰਦਾ ਨਾ, ਫਿਰ ਮੈਨੂੰ ਘਾਟਾ ਵੀ ਪੈਂਦਾ ਤੇ ਮੈਂ ਦੁਖੀ ਵੀ ਹੁੰਦਾ, ਮੈਂ ਕਦੇ ਖੁਸ਼ ਵੀ ਹੁੰਦਾ ਹਾਂ। ਸਤਿਗੁਰੂ ਕਹਿੰਦੇ ਭਾਈ ਜਿਹੜੇ ਕੀੜੇ ਹੁੰਦੇ ਨਾ ਮਾਇਆ ਦੇ, ਉਹ ਕੀੜੇ ਵਿੱਚ ਰਹਿੰਦੇ ਆ, ਜਿੱਦਾਂ ਉਹ ਗੰਦਗੀ ਦੇ ਕੀੜੇ ਗੰਦਗੀ ਨੂੰ ਪਸੰਦ ਕਰਦੇ ਆ ਤੇ ਮਾਇਆ ਚੰਗੀ ਲੱਗਦੀ ਆ ਉਹਨਾਂ ਨੂੰ। ਤੇ ਸਤਿਗੁਰੂ ਕਹਿੰਦੇ ਇਹ ਮਨ ਚੰਚਲ ਵਸ ਨਾ ਆਵੇ, ਦੁਬਦਾ ਲਾਗੇ ਦਾਹ ਦਿਸ ਧਾਵੇ, ਬਿਖ ਕਾ ਕੀੜਾ ਬਿਖ ਮੈਂ ਰਾਤਾ, ਬਿਖ ਹੀ ਮਾਹੇ ਬਚਾਵਣਿਆ, ਹਾਂ ਹਾਂ ਕਰੇ ਤੈਂ ਆਪ ਜਣਾਏ। ਹਾਂ ਕਹਿੰਦਾ ਮੈਂ ਮੇਰਾ ਹੈ ਤੇ ਆਪਣੇ ਆਪ ਨੂੰ ਜਣਾਉਂਦਾ ਹੈ। ਜਬ ਇਹ ਜਾਣੇ ਮੈਂ ਕਿਸ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਹਾਂ ਹਾਂ ਕਰੇ ਤੇ ਆਪ ਜਣਾਏ, ਬਹੁ ਕਰਮ ਕਰੇ, ਕੰਮ ਵੀ ਬਹੁਤ ਸੋਹਣੇ ਕਰਦਾ ਹੈ। ਕਿਛ ਥਾਏ ਨਾ ਪਾਏ, ਤੁਝ ਤੇ ਬਾਹਰ ਕਿਛੂ ਨਾ ਹੋਵੇ, ਬਖਸ਼ੇ ਸ਼ਬਦ ਸੁਹਾਵਣੇ। ਉਹ ਤੋਂ ਬਾਹਰ ਕੁਛ ਵੀ ਨਹੀਂ ਕਰ ਸਕਦੇ, ਤੇ ਉਹ ਬਖਸ਼ ਦਿੰਦਾ, ਸ਼ਬਦ ਦਿੰਦਾ, ਤੇ ਸ਼ਬਦ ਦੇ ਨਾਲ ਜੀਵਨ ਸੋਹਣਾ ਬਣ ਜਾਂਦਾ। ਉਪਜੇ ਪਚੇ ਹਰ ਬੁੱਝੇ ਨਾਹੀ, ਪੈਦਾ ਹੁੰਦਾ ਨਾ ਮਨੁੱਖ ਤੇ ਮਾਇਆ ਵਿੱਚ ਪਚ ਜਾਂਦਾ, ਸਮਝਦਾ ਨਹੀਂ ਹੈ। ਅਣਦਿਨ ਦੂਜੇ ਭਾਏ ਫਿਰਾਈ, ਅਨ ਦਿਨ ਹਰ ਵੇਲੇ ਦੂਜੇ ਭਾਏ, ਮਾਇਆ ਦੇ ਪ੍ਰੇਮ ਦੇ ਵਿੱਚ ਹੀ ਭਟਕਦਾ ਰਹਿੰਦਾ। ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ। ਗੁਰੂ ਸਾਹਿਬ ਕਹਿੰਦੇ ਫਿਰ ਪਛਤਾਉਣਾ, ਪਛਤਾਵਾ ਹੀ ਪੱਲੇ ਪੈ ਜਾਂਦਾ। ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛਤਾਵਣਿਆ, ਪਿਰ ਪਰਦੇਸ ਸ਼ਿੰਗਾਰ ਬਣਾਏ। ਹੁਣ ਜੇ ਰੱਬ ਕੋਲ ਹੈ ਹੀ ਨਹੀਂ, ਸਿਰਫ ਰੱਬ ਦੀਆਂ ਗੱਲਾਂ ਹੀ ਆ, ਜੇ ਮੈਂ ਉਹ ਸ਼ਿੰਗਾਰ ਬਣਾ ਲਵਾਂ, ਤਰ੍ਹਾਂ ਤਰ੍ਹਾਂ ਦੀਆਂ ਪੱਗਾਂ ਬੰਨ੍ਹ ਲਵਾਂ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਲਵਾਂ, ਮੈਨੂੰ ਲੋਕੀ ਧਾਰਮਿਕ ਕਹਿਣ, ਪਰ ਰੱਬ ਤਾਂ ਮੇਰੇ ਕੋਲ ਹੈ ਹੀ ਨਹੀਂ। ਇਹ ਉੱਦਾਂ ਦੀ ਹਾਲਤ ਹੈ। ਬੜੀ ਸੋਹਣੀ ਸੌਖੀ ਉਦਾਹਰਨ ਦੇ ਰਹੇ ਆ ਵੀ ਜੇ ਪਤੀ ਪਰਦੇਸ ਵਿੱਚ ਆ, ਪਤਨੀ ਜਿਹੜੀ ਹੈ ਸ਼ਿੰਗਾਰ ਕਰਕੇ ਬੈਠੇ, ਕਾਹਦੇ ਕਿਹਦੇ ਵਾਸਤੇ ਕਰਦੀ?
ਬਿਰ ਪਰਦੇਸ ਸਿੰਗਾਰ ਬਣਾਏ, ਮਨਮੁਖ ਅੰਧ ਐਸੇ ਕਰਮ ਕਮਾਏ। ਮਨਮੁਖ, ਮਨ ਦੇ ਪਿੱਛੇ ਤੁਰਨ ਵਾਲਾ ਅੰਧਾ ਮਨੁੱਖ ਹੈ। ਹਲਤ ਨਾ ਸੋਭਾ ਪਲਤ ਨਾ ਢੋਈ, ਇੱਥੇ ਵੀ ਨਹੀਂ ਤੇ ਅੱਗੇ ਵੀ ਨਹੀਂ। ਬਿਰਥਾ ਜਨਮ ਗਵਾਵਣਿਆ, ਹਰ ਕਾ ਨਾਮ ਕਿਨੇ ਬਿਰਲੇ ਜਾਤਾ। ਕੋਈ ਬਿਰਲਾ ਹੀ ਆ ਜਿਹੜਾ ਹਰੀ ਦੇ ਨਾਮ ਨੂੰ ਜਾਣਦਾ ਹੈ। ਪੂਰੇ ਗੁਰ ਕੇ ਸ਼ਬਦ ਪਛਾਤਾ, ਪੂਰੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਹਦੇ ਵਿੱਚ ਲੀਨ ਹੁੰਦਾ ਹੈ। ਅਣ ਦਿਨ ਭਗਤ ਕਰੇ ਦਿਨ ਰਾਤੀ, ਹਰ ਵੇਲੇ ਪਰਮਾਤਮਾ ਦੀ ਭਗਤੀ ਕਰਦਾ ਹੈ। ਸਹਿਜੇ ਹੀ ਸੁਖ ਪਾਵਣੇ, ਆਤਮਿਕ ਡੋਲਤਾ ਵਿੱਚ ਰਹਿ ਕੇ ਉਹਨੂੰ ਸੁੱਖ ਪ੍ਰਾਪਤ ਹੁੰਦਾ ਹੈ। ਤੇ ਦੁੱਖ ਕਦੋਂ ਹੁੰਦਾ? ਜਦੋਂ ਅਸੀਂ ਪਕੜ ਦੇ ਵਿੱਚ ਰੱਖਦੇ ਹਾਂ, ਅਸੀਂ ਦੁਖੀ ਹੁੰਦੇ ਹਾਂ। ਅਸੀਂ ਪਹਿਲਾਂ ਕਹਿੰਦੇ ਹਾਂ ਵੀ ਸਾਡਾ ਕੁਛ ਵੀ ਨਹੀਂ ਹੈ, ਜਦੋਂ ਚੀਜ਼ ਜਾਂਦੀ ਹੈ ਤੇ ਬੰਦਾ ਦੁਖੀ ਹੁੰਦਾ, ਕਿਉਂਕਿ ਸਾਡੀ ਪਕੜ ਹੈ। ਜਦ ਹੈ ਹੀ ਉਹਦਾ ਹੈ ਤੇ ਚਲਾ ਵੀ ਗਿਆ। ਗੁਰੂ ਸਾਹਿਬ ਕਹਿੰਦੇ ਏਕ ਵਸਤ ਕਾਰਨ ਵਿਖੋਟ ਗਵਾਵੇ। ਇੱਕ ਵਸਤੂ ਨਹੀਂ ਮਿਲੀ ਤੇ ਉਹਦੇ ਵਾਸਤੇ ਮਨੁੱਖ ਉਲਾਂਭੇ ਦਿੰਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਪਰਮਾਤਮਾ ਹੈ, ਉਹਦੀ ਵਸਤੂ ਹੈ, ਵਾਪਸ ਲੈ ਲਵੇ, ਅਸੀਂ ਕੁਛ ਵੀ ਨਹੀਂ ਕਰ ਸਕਦੇ। ਇਸ ਕਰਕੇ ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਸਭ ਕਹਿੰਦੇ ਮਨਮੁਖ ਅੰਧ ਐਸੇ ਕਰਮ ਕਮਾਏ, ਹਲਤ ਨਾ ਸੋਭਾ ਪਲਤ ਨਾ ਢੋਈ, ਬਿਰਥਾ ਜਨਮ ਗਵਾਵਣਿਆ, ਹਰ ਕਾ ਨਾਮ ਕਿਨੇ ਬਿਰਲੇ ਜਾਤਾ। ਪੂਰੇ ਗੁਰ ਕੇ ਸ਼ਬਦ ਪਛਾਤਾ, ਅਣ ਦਿਨ ਭਗਤ ਕਰੇ ਦਿਨ ਰਾਤੀ, ਸਹਿਜੇ ਹੀ ਸੁਖ ਪਾਵਣਿਆ। ਸਭ ਮੈਂ ਵਰਤੇ ਏਕੋ ਸੋਈ, ਸਾਰਿਆਂ ਦੇ ਵਿੱਚ ਇੱਕ ਪ੍ਰਮਾਤਮਾ ਵਸ ਰਿਹਾ। ਗੁਰਮੁਖ ਬਿਰਲਾ ਬੁੱਝੇ ਕੋਈ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਜਿਹੜੇ ਬਾਣੀ ਪੜ੍ਹਦੇ ਆ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਸਾਰਿਆਂ ਦੇ ਵਿੱਚ ਪਰਮਾਤਮਾ ਹੈ। ਗੁਰਮੁਖ ਬਿਰਲਾ ਬੁੱਝੇ ਕੋਈ, ਨਾਨਕ ਨਾਮ ਰਤੇ ਜਨ ਸੋਹੇ। ਇੱਥੇ ਜਨ ਦੇ ਨੰਨੇ ਨੂੰ ਕੋਈ ਮਾਤਰਾ ਨਹੀਂ ਹੈ, ਭਾਵ ਇੱਥੇ ਬਹੁ ਵਚਨ ਹੈ, ਬਹੁਤ ਜਾਣਿਆਂ ਦੀ ਗੱਲ ਕੀਤੀ ਹੈ। ਨਾਨਕ ਨਾਮ ਰਤੇ ਜਨ ਸੋਹੈ, ਕਰ ਕਿਰਪਾ ਆਪ ਮਿਲਾਵਣਿਆ, ਕਿਰਪਾ ਕਰਕੇ ਉਹ ਆਪ ਮਿਲਾ ਦਿੰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਉਦੋਂ ਗੱਲ ਬਣੇਗੀ ਜਿੱਦਣ ਅਸੀਂ ਪੜ੍ਹ ਕੇ ਉਹਨੂੰ ਸਮਝ ਕੇ ਮਨ ਦੇ ਵਿੱਚ ਵਸਾਉਂਦੇ ਹਾਂ। ਹਉ ਵਾਰੀ ਜਿਉ ਵਾਰੀ ਪੜ੍ਹ ਬੁੱਝ ਮਨ ਵਸਾਵਣਿਆ, ਗੁਰਮੁਖ ਪੜ੍ਹੇ ਹਰ ਨਾਮ ਸਲਾਹੇ, ਦਰ ਸੱਚੇ ਸੋਭਾ ਪਾਵਣਿਆ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।